ਸੌ ਪਰਸੈਂਟ ਦੀ ਹਜ਼ਾਰ ਪਰਸੈਂਟ ਗਾਰੰਟੀ ਹੈ, ਲਲਕਾਰਾ ਮਾਰ ਕੇ ਕਹਿੰਦੇ ਆ।
ਹਜ਼ਾਰ ਪਰਸੈਂਟ।
ਪਹਿਲਾਂ ਛਿੱਲ ਕੇ ਖਾਓ ਇੱਕ ਇੱਕ ਬਈ ਯਾਰ। ਹਰੇਕ ਲਸਣ ਦੇ ਆਹ ਜਿਹੜਾ ਗੰਢਾ ਬਣੂਗਾ, ਇਹਦੇ ਐ ਲੱਗਿਆ ਹੋਊ ਪਾਸੇ, ਇਹਦੀਆਂ ਦੋ ਪਰਤਾਂ ਹੁੰਦੀਆਂ। ਮੇਰਾ ਨਾਮ ਡਾਕਟਰ ਮਨਜੀਤ ਹੈ, ਪਿੰਡ ਸਾਡਾ ਲਾਲਿਆਣਾ, ਰਿਹਾਇਸ਼ ਸਾਡੀ ਕੋਟਕਪੂਰੇ ਵੀ ਹੈ।
ਹਾਂਜੀ। ਹੂੰ। ਠੀਕ ਹੈ।
ਠੀਕ ਹੈ ਜੀ। ਅਸੀਂ ਜੈਤੋ ਰੋਡ ਸੂਏ ਦੇ ਉਰਲੇ ਪਾਸੇ, ਸ਼ਹਿਰ ਵਾਲੇ ਪਾਸੇ, ਸਾਹਮਣੇ ਜਸਵੀਰ ਸਕੈਨ ਸੈਂਟਰ ਦੇ ਸਾਹਮਣੇ ਲਸਣ ਤੇ ਹਲਦੀ, ਅਰਬੀ ਤੇ ਪਿਆਜ਼ ਦੀ ਖੇਤੀ ਕਰਦੇ ਹਾਂ।
ਹਾਂਜੀ। ਹੂੰ। ਠੀਕ ਹੈ ਜੀ।
ਠੀਕ ਹੈ। ਆਹ ਅਸੀਂ ਨਵੀਂ ਕਿਸਮ ਤਿਆਰ ਕੀਤੀ ਹੈ।
ਠੀਕ ਹੈ।
ਕਈ ਕਿਸਾਨ ਕਹਿੰਦੇ ਇਹ ਲਸਣ ਯਾਰ ਵੀ ਹੋਇਆ ਨਹੀਂ।
ਹੂੰ।
ਉਹ ਵੀ ਕਿਸਾਨ ਵੀ ਸੱਚੇ ਆ।
ਹੂੰ।
ਉਹ ਪਿਛਲੇ ਸਾਲ ਆਮ ਰੇਹੜੀ ਵਾਲਿਆਂ ਤੋਂ ਜਾਂ ਜਿਹੜੇ ਉੱਤੇ ਬੋਰੀਆਂ ਵਿਛਾ ਕੇ ਬੈਠੇ ਉਹਨਾਂ ਤੋਂ ਲਸਣ ਲੈ ਗਏ।
ਠੀਕ ਹੈ।
ਉਹਨਾਂ ਦਾ ਕੋਈ ਨਾਂ ਨਹੀਂ ਥੇ ਨਹੀਂ, ਹੁਣ ਭਾਲਦੇ ਫਿਰਦੇ ਬਈ ਜਿਹੜਾ ਠੱਗੀ ਮਾਰ ਕੇ ਕਿੱਥੇ ਲੋਟ ਆਉਂਦਾ ਬੰਦਾ।
ਹੂੰ।
ਆਹ ਲਸਣ ਸਾਡੇ ਕੋਲ ਕਸ਼ਮੀਰੀ ਲਸਣ ਵੀ ਕਹਿੰਦੇ ਇਹਨੂੰ, ਇਹਨੂੰ ਫਾਰਮੀ ਵੀ ਕਹਿੰਦੇ ਆ, ਕੋਈ ਇਹਨੂੰ ਹਾਈਬ੍ਰਿਡ ਕਹਿੰਦਾ, ਵੱਖੋ ਵੱਖਰੇ ਨਾਂ ਹੈ।
ਹੂੰ। ਹੂੰ।
ਇਹ ਲਸਣ ਦਾ ਆਹ ਗੰਢਾ ਬਣੂਗਾ।
ਠੀਕ ਹੈ।
ਸਾਡੇ ਆਪ ਦੇ ਬੀਜਿਆ ਸੀਗਾ, ਪੁਰਾਣੀਆਂ ਵੀਡੀਓ ਸਾਡੀਆਂ ਪਾਈਆਂ, ਲੋਕਾਂ ਨੂੰ ਜਾਗਰਤ ਕੀਤਾ।
ਹੂੰ।
ਠੀਕ ਹੈ ਨਾ। ਸਾਡਾ ਉਡੀਕ ਮਲਟੀ ਫਾਰਮ ਤੇ ਸਾਡਾ ਪੇਜ ਬਣਿਆ, ਸਾਡੀਆਂ ਵੀਡੀਓ ਪਾ ਕੇ ਲੋਕਾਂ ਨੂੰ ਅਲਰਟ ਕੀਤਾ।
ਠੀਕ ਹੈ। ਹੂੰ।
ਆਹ ਲਸਣ ਜੋ ਬੀਜੋਗੇ, ਇਹਦੇ ਚੋਂ ਕੁਝ ਪਰਸੈਂਟ ਲਸਣ ਜਿਹੜਾ ਤੁਹਾਡਾ, ਜੇ ਠੰਡ ਜ਼ਿਆਦਾ ਪੈ ਗਈ ਤਾਂ ਤੁਹਾਡਾ ਵੀਹ ਪਰਸੈਂਟ ਲਸਣ ਇੱਕ ਨਲੀਆ, ਜਿਹਨੂੰ ਗਠੀਆ ਲਸਣ ਕਹਿੰਦੇ ਆ, ਜਿਹੜੇ ਗਠੀਏ ਦੇ ਮਰੀਜ਼ ਆ ਜਾਂ ਜਿਨ੍ਹਾਂ ਦਾ ਯੂਰਿਕ ਐਸਿਡ ਵੱਧਦਾ, ਉਹ ਲਸਣ ਤਿਆਰ ਹੋ ਜਾਊਗਾ ਆਹ।
ਹੂੰ। ਹੂੰ। ਗੰਢਾ ਬਣ ਜੂ ਇਹਦਾ।
ਜਾਂ ਜਿਹੜੇ ਥੋੜੇ ਜਿਹੇ ਲੇਕ ਲੋੜਾ ਜਿਹਾ ਬੰਦਾ, ਆਪਾਂ ਕਹਿੰਦੇ ਆਲਸੀ ਆ ਬੰਦੇ, ਉਹ ਕਹਿੰਦੇ ਹੁਣ ਰਿਸ਼ਤੇਦਾਰ ਆ ਗਿਆ ਵੇਲੇ ਕੁ ਵੇਲੇ ਰਾਤ ਨੂੰ, ਤਾਂ ਸਿੱਧਾ ਛਿੱਲ ਕੇ ਆਹ ਪਾ ਲੈਂਦੇ ਆ।
ਹੂੰ।
ਇਹ ਪੌਸ਼ਟਿਕ ਬਹੁਤ ਹੁੰਦਾ। ਆਹ ਜਿਹੜਾ ਲਸਣ ਹੈ, ਇਹਨੂੰ ਕਸ਼ਮੀਰੀ ਲਸਣ ਕਹਿੰਦੇ ਆ।
ਠੀਕ ਹੈ, ਇਹਨੂੰ ਬਰੀਕ।
ਇਹ ਤੁਹਾਨੂੰ ਇਹ ਸਾਰੇ ਪਹਿਲਾਂ ਛਿੱਲ ਕੇ ਖਾਓ ਇੱਕ ਇੱਕ ਬਈ ਯਾਰ। ਇਹਦੀਆਂ ਦੋ ਪਰਤਾਂ ਹੁੰਦੀਆਂ, ਦੇਖੋ ਮੋਤੀ ਨਿਕਲੂਗਾ ਵਿੱਚੋਂ। ਅੱਡੀ ਮੜਾ ਦਿਖਾ ਦੇਗਾ ਗਾਣ ਦੀ, ਆ ਬੜਾ ਬਣ ਦੇਗਾ ਮੜਾ ਜਿਹਾ, ਆ ਫੜ ਵੜ ਦੇ ਦੋ ਗਾ ਬਣਦੇ। ਹਾਂ, ਇਹ ਹਰੇਕ ਲਸਣ ਦੇ ਗੰਢੇ ਦੇ ਥੱਲੇ ਲੱਗੂਗਾ ਆਪਣਾ ਹੀ ਦੋ।
ਹੂੰ।
ਹਰੇਕ ਲਸਣ ਦੇ ਆਹ ਜਿਹੜਾ ਗੰਢਾ ਬਣੂਗਾ, ਇਹਦੇ ਐ ਲੱਗਿਆ ਹੋਊ ਪਾਸੇ, ਐ ਲੱਗਿਆ ਹੋਊ ਪਾਸੇ। ਜੇ ਵੱਡਾ ਗੰਢਾ ਹੋਇਆ ਉਹਨਾਂ ਪੰਜ ਸੱਤ ਲੱਗਣਗੇ, ਜਿਹੜਾ ਛੋਟਾ ਗੰਢਾ ਉਹਨਾਂ ਤਿੰਨ ਤਿੰਨ ਚਾਰ ਪੰਜ ਸੱਤ ਲੱਗਦੇ ਆ। ਇਹ ਇਹਨੂੰ ਕਸ਼ਮੀਰੀ ਲਸਣ ਕਹਿੰਦੇ ਆ। ਇਹਦੀਆਂ ਦੋ ਪਰਤਾਂ ਹੁੰਦੀਆਂ, ਇਹ ਮਿੱਠਾ ਹੁੰਦਾ। ਇਹਨੂੰ ਸ਼ਹਿਦ ਦੇ ਵਿੱਚ ਪਾ ਕੇ ਰੱਖ ਲਈਏ ਤਾਂ ਦੁਨੀਆ ਦੀ ਸਭ ਤੋਂ ਵੱਡੀ ਮੈਡੀਸਨ। ਚਾਰ ਹਜ਼ਾਰ ਰੁਪਏ ਕਿਲੋ ਜੱਟ ਲੈ ਕੇ ਖਾ ਨਹੀਂ ਸਕਦਾ। ਪਾਈਆ ਆਪਦਾ ਪਾਈਆ ਪਾਈਆ ਅੱਧਾ ਅੱਧਾ ਕਿਲੋ ਲਸਣ ਬੀਜ ਕੇ ਫੇਰ ਆ ਪੈਦਾ ਹੋਊਗਾ।
ਚਾਰ ਹਜ਼ਾਰ ਰੁਪਏ ਕਿਲੋ ਦਾ ਰੇਟ।
ਚਾਰ ਹਜ਼ਾਰ ਰੁਪਏ ਕਿਲੋ, ਤਿੰਨ ਹਜ਼ਾਰ ਰੁਪਏ ਕਿਲੋ ਇਹਦਾ ਰੇਟ ਹੁੰਦਾ ਘੱਟੋ ਘੱਟ। ਜਿਹੜੇ ਲੋਕ ਪਹਾੜਾਂ 'ਚ ਜਾਂਦੇ, ਜੱਟ ਦਾ ਜਰਾ ਜਾਂਦਾ ਹੀ ਨਹੀਂ, ਮਹਾਜਨ ਜਾਂਦੇ ਆ, ਸਾਰਿਆਂ ਨੇ ਮਹਾਜਨ ਦੇ ਘਰੇ ਪਿਆ। ਕੋਈ ਮਹਾਜਨ ਨਹੀਂ ਜਿਹਦੇ ਘਰੇ ਆ ਲਸਣ ਨਾ ਪਿਆ ਹੋਵੇ। ਉਹਨੂੰ ਇਹਦੇ ਗੁਣਾਂ ਬਾਰੇ ਪਤਾ। ਤੁਹਾਡੀ YouTube ਤੇ, ਤੁਹਾਡੀ Google ਤੇ ਇਹਦੇ ਕਸ਼ਮੀਰੀ ਲਸਣ ਦੇ ਗੁਣ ਹੋ ਜਾਣਗੇ। ਹੁਣ ਵੀ ਖੋਲ ਕੇ ਵੇਖੋ, ਪੜ੍ਹ ਕੇ ਵੇਖੋ ਇਹਦੇ ਕਿੰਨੇ ਗੁਣ ਹੈ। ਹੁਣ ਇੰਨੇ ਲੰਬੇ ਗਿਣ ਮੈਂ ਗਿਣਾ ਨਹੀਂ ਸਕਦਾ ਕਿ ਨਹੀਂ ਬਾਈ ਜੀ। ਉਹ ਜਿਹੜਾ ਅਜੀਤ ਅਖਬਾਰ ਪੜ੍ਹ ਲਿਆ ਸਾਰਾ ਤੇ ਜੇ ਵਿਚਾਰੇ ਗੁਣ ਗਿਣ ਲਏ।
ਹਾਂਜੀ, ਟਾਈਮ ਬਹੁਤ। ਹੂੰ।
ਆ ਚੱਕਰ
ਸਹੀ ਗੱਲ ਹੈ ਜੀ।
ਆ ਬਾਈ ਸ਼ਹਿਦ ਵੀ ਲੈ ਕੇ ਆਏ ਤੁਸੀਂ?
ਸ਼ਹਿਦ ਸਾਡੇ ਦੋਸਤ ਆ ਮੇਰੇ ਚਮਕੌਰ ਸਿੰਘ ਕੋਠੇ ਰਾਮਸਰ ਤੋਂ, ਇਹਨਾਂ ਦੀ ਲਾਅ ਇੰਟਰਵਿਊ, ਇਹ ਵੀ ਸ਼ਹਿਦ ਪੈਦਾ ਕਰਦੇ ਆ।
ਠੀਕ ਆ, ਠੀਕ ਆ। ਆ ਤੁਹਾਡੀ ਲਸਣ ਦੀ ਜਿਹੜੀ ਤੁਹਾਡੀ ਲਸਣ ਆ, ਆ ਜਿਹੜੀ ਤੁਹਾਡੀ ਲਸਣ ਆ, ਇਹਦੀ ਫੁੱਲ ਗਾਰੰਟੀ ਆ ਬਾਈ ਸੌ ਪਰਸੈਂਟ,
ਅਸੀਂ ਹਲਦੀ ਪੈਦਾ ਕਰਦੇ ਆ। ਹੈਂ, ਇਹਦੀ ਸੌ ਪਰਸੈਂਟ ਦੀ ਹਜ਼ਾਰ ਪਰਸੈਂਟ ਗਾਰੰਟੀ ਹੈ।
ਹਜ਼ਾਰ ਪਰਸੈਂਟ।
ਲੜਕਰਾ ਮਾਰ ਕੇ ਕਹਿੰਦੇ ਆ ਹਜ਼ਾਰ ਪਰਸੈਂਟ।
ਠੀਕ ਹੈ ਜੀ,
ਲਾਲਿਆਂ ਨੇ ਪਿੰਡ ਆ ਜਾਓ, ਲਸਣ ਨੂੰ ਬੀਜਣਾ ਉਹਦੇ ਲੈਬ ਕਰਾਂਗੇ, ਕਿਰਾਇਆ ਪਰ ਤੁਹਾਡਾ ਆਪਦਾ ਉਹ ਟਾਈਮ ਤੁਹਾਡਾ ਆਪਦਾ ਖਰਾਬ, ਆ ਜਾਓ ਜੀ। ਅੱਜ ਕਰ ਸਾਡੀ ਗਾਰੰਟੀ ਫੁੱਲ ਹੀ ਹੁੰਦੀ ਜਿੰਨਾ ਰਜਾਉਣੇ ਐਵੇਂ ਅੱਜ ਕਰ।
ਠੀਕ ਹੈ ਜੀ, ਠੀਕ ਹੈ ਜੀ,
ਕਹਿੰਦੇ ਸਿਆਣੇ ਕਹਿੰਦੇ ਚੰਗੀ ਜਣਸ ਹੋਕਾ ਦੇ ਕੇ ਨਹੀਂ ਵੇਚੀ ਦੀ। ਹਾਂਜੀ। ਤੇ ਸੋਨਾ ਕਿਤੇ ਗਲੀ ਗਲੀ ਟੋਕਰਿਆਂ ਪਾ ਕੇ ਵੀ ਕਹਿੰਦਾ ਸੁਣਿਆ, ਦੱਸ ਦੋ ਕਿਹੜੇ ਬੰਦੇ ਨੇ ਸੋਨਾ ਵਿੱਚ ਉਹ ਕਰਤਾ ਵੀ ਕਿਤੇ।
ਸਹੀ ਗੱਲ ਹੈ ਜੀ।
ਸਾਡੀ ਗਾਰੰਟੀ ਸੌ ਪਰਸੈਂਟ ਆ ਪੰਚਾਇਤ ਦੇ ਵਿੱਚ।
ਲਓ ਵੀ ਦੋਸਤੋ, ਹੂੰ
ਪੰਜ ਬੰਦੇ ਇੱਧਰ, ਪੰਜਾਹ ਬੰਦੇ ਖੜੇ ਆਪਾਂ।
ਇਹ ਫਰੀਦਕੋਟ ਦੀ ਸਭ ਤੋਂ ਦੀ ਬੈਸਟ।
ਬੈਸਟ ਹੈ। ਬਾਕੀ ਬਈ ਅਹ ਧਿਆਨ ਰੱਖਿਆ ਕਰੋ ਹਨਾ, ਜਿੱਥੋਂ ਲਸਣ ਲਈ ਆ ਉਹ ਗੱਲ ਆਪਦਾ ਉਹਨੂੰ ਕਹਿ ਸਕਦੇ ਆ, ਕਿਸੇ ਦੀ ਆ ਕੇ ਦੁਕਾਨਦਾਰੀ ਨਾ ਖਰਾਬ ਕਰਿਆ ਕਰੋ ਹਨਾ।
ਸਾਨੂੰ ਕੋਈ ਨਹੀਂ, ਸਾਡੀ ਦੁਕਾਨ ਤੇ ਨਹੀਂ, ਸਾਡੇ ਤੇ ਰੌਲਾ ਪੈਂਦਾ ਹੀ ਪੈਂਦਾ।
ਬਾਕੀ ਜਿਹੜੀ ਗੱਲ ਆ ਉਹ ਤਾਂ ਹੈਗੀ ਹੈਗੀ ਹੈ ਜੀ।
ਅਸੀਂ ਆਪ ਹੀ ਰੌਲਾ ਪਾਉਣਾ ਨਾ ਪਾਉਣਾ ਲੜ ਕਰਕੇ, ਠੀਕ ਹੈ ਨਾ।
ਠੀਕ ਆ ਉਹ ਤਾਂ ਜੀ। ਤੇ ਬਾਕੀ ਬਈ ਕੁਆਲਿਟੀ ਦਾ ਜਿਹੜਾ ਹੁੰਦਾ, ਕੁਆਲਿਟੀ ਦਾ ਕੁਆਲਿਟੀ ਆ ਜਿੱਥੇ ਮਰਜ਼ੀ ਆ।
ਆਹ ਸਾਡਾ ਦੇਸੀ ਲਾਲ ਲਸਣ ਹੈ ਜਿਹੜਾ ਰਵਾਇਤੀ ਹੈ, ਇਹਦੇ ਤੇਲ ਦੀ ਮਾਤਰਾ ਵੱਧ ਹੁੰਦੀ ਹੈ।
ਹੂੰ ਠੀਕ ਹੈ।
ਕੋਈ ਬੰਦਾ ਛਿੱਲ ਕੇ ਵੇਖੇ, ਉਹ ਲਾਲ ਲਸਣ ਕਹਿੰਦਾ, ਇਹਨੂੰ ਛਿੱਲ ਕੇ ਦੇਖੋ, ਇਹਦੇ ਚ ਸਾਨੂੰ ਤੇਲ ਤੇਲ ਊਂ ਬਾਹਰ ਨਿਕਲੀ ਜਾਂਦਾ ਵੇਖ।
ਹੂੰ ਹਾਂਜੀ, ਇਹ ਚ ਜ਼ਿਆਦਾ।
ਹਾਂ, ਆਹ ਦੇਸੀ ਲਾਲ ਲਸਣ ਆਪਣੀਆਂ, ਇਹ ਛਿੱਲਿਆ ਕਿਉਂ? ਇੱਕ ਬੰਦਾ ਦੱਸ ਦਿਓ ਛਿੱਲਿਆ ਕਿਉਂ ਸੌਖਾ ਜਾਂਦਾ? ਬੁੜੀਆਂ ਆਹ ਕਹਿੰਦੇ ਲਾਲ ਲਿਆਓ ਜੇ, ਕਿਉਂ ਛਿੱਲਿਆ ਸੌਖਾ ਜਾਂਦਾ?
ਹੂੰ
ਇਹਦਾ ਤੇਲ ਦੀ ਮਾਤਰਾ ਜ਼ਿਆਦਾ ਆ ਤਾਂ ਛਿੱਲਿਆ ਜਾਂਦਾ। ਹਾਂ, ਤੇਲ ਦੀ ਮਾਤਰਾ ਜ਼ਿਆਦਾ ਤਾਂ ਛਿਲਕਾ ਲਹਿੰਦਾ, ਉਹ ਨਹੀਂ ਛਿਲਕਾ ਲਹਿੰਦਾ।
ਕਿੰਨੇ ਸਾਲਾਂ ਦਾ ਤਜਰਬਾ?
ਸਾਡਾ ਤਜਰਬਾ ਵੀ ਜਿੰਨੀ ਮੇਰੀ ਉਮਰ ਉਹਨਾਂ ਮੇਰਾ ਤਜਰਬਾ ਹੈ।
ਉਹਨਾਂ ਤਜਰਬਾ ਹੀ ਆ।
ਹਾਂ, ਮੈਂ ਉੱਨੀ ਸੌ ਨੱਬੇ ਤੋਂ ਲਸਣ ਬੀਜਦਾ।
ਠੀਕ ਹੈ ਜੀ,
ਹਾਂ, ਉੱਨੀ ਸੌ ਨੱਬੇ ਤੋਂ ਮੈਂ ਪੱਖੀ ਪਿੰਡ ਮੇਰੇ ਨਾਨਕੇ ਸੀ, ਉੱਥੇ ਮੈਂ ਲਸਣ ਬੀਜਦਾ ਹੁੰਦਾ ਸੀ।
ਹਾਂਜੀ ਠੀਕ ਆ ਬਾਪੂ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਹਨਾ ਸਮਾਂ ਦਿੱਤਾ। ਤੇ ਦੋਸਤੋ ਬਾਕੀ ਚੰਗੀ ਚੀਜ਼ ਲੈ ਲਿਆ ਕਰੋ, ਐਡਰੈਸ ਤੁਹਾਨੂੰ ਦੱਸਤਾ।
ਸਾਡੇ ਜਿਹੜੇ ਸਾਡੇ ਲੈਕਚਰਾਂ ਟੌਪ ਦੇ ਹੋਣਗੇ। ਇੱਕ ਕਿੱਲੇ ਦੇ ਵਿੱਚ ਦੋ ਲੱਖ ਚਾਲੀ ਹਜ਼ਾਰ ਬੂਟਾ ਲੱਗਦਾ ਲਸਣ ਦਾ ਤੇ ਪੰਦਰਾਂ ਸੌ ਲੱਗਦਾ ਮਰਲੇ ਦਾ। ਸਾਡੀ ਕੈਲਕੂਲੇਸ਼ਨ ਹਰੇਕ ਓਕੇ ਹੁੰਦੀ ਜਮਾ ਸੌ ਪਰਸੈਂਟ। ਕਿੰਨਾ ਝਾੜ ਆਉਂਦਾ, ਕਿਵੇਂ ਲਾਉਣਾ, ਪਰਾਲੀ ਪਾਉਣੀ, ਗੁੱਡਣਾ ਨੀਗਾ, ਇਹਦੇ ਬਾਰੇ।